Block Congress ਕਮੇਟੀ ਵੱਲੋਂ ਅੱਜ ਰਜਿੰਦਰ ਕੰਬੋਜ ਦਾ ਜਨਮ ਦਿਨ ਉਹਨਾਂ ਦੀ ਦੁਕਾਨ ਤੇ ਪੁੱਜ ਕੇ ਮਨਾਇਆ ਗਿਆ। ਇਸ ਮੌਕੇ ਬਲਾਕ ਕਾਂਗਰਸ ਸ਼ਹਿਰੀ ਦੇ ਪ੍ਰਧਾਨ ਮਦਨ ਲਾਲ ਵਡੇਰਾ ਅਤੇ ਬਲਾਕ ਕਾਂਗਰਸ ਦਿਹਾਤੀ ਦੇ ਪ੍ਰਧਾਨ ਸੁਰਿੰਦਰ ਕੰਬੋਜ ਅਤੇ ਫਾਜ਼ਿਲਕਾ ਤੋਂ ਸੀਨੀਅਰ ਕਾਂਗਰਸੀ ਕੁਮਾਰ ਗੌਰਵ ਗੋਲਡੀ ਝਾਂਬ, ਡਾਕਟਰ ਕੇ ਕੇ ਸੇਠੀ, ਮਹਾਵੀਰ ਪ੍ਰਸਾਦ, ਅਸ਼ਵਨੀ ਕੁਮਾਰ, ਰਜਤ ਖੁੰਗਰ ਤੋਂ ਇਲਾਵਾ ਰਜੇਸ਼ ਗਰੋਵਰ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਇੱਥੇ ਰੋਸ਼ਨ ਪ੍ਰਜਾਪਤ ਅਤੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸੰਜੀਵ ਸਚਦੇਵਾ, ਗੋਲਡੀ ਵੀਰੇ ਅਤੇ ਇਹਨਾਂ ਸਭ ਨੇ ਕੇਕ ਕੱਟ ਕੇ ਰਜਿੰਦਰ ਕੰਬੋਜ ਨੂੰ ਵਧਾਈਆਂ ਦਿੱਤੀਆਂ ਅਤੇ ਇਸ ਮੌਕੇ ਬੋਲਦੇ ਹੋਏ ਕੁਮਾਰ ਗੌਰਵ ਗੋਲਡੀ ਝਾਂਬ, ਮਦਨ ਲਾਲ ਵਡੇਰਾ, ਰੋਹਿਤ ਕੁਮਾਰ ਅਤੇ ਹੋਰ ਵਕਤਾਵਾਂ ਨੇ ਕਿਹਾ ਵੀ ਇਸ ਤਰ੍ਹਾਂ ਜੋ ਕੰਮ ਬਲਾਕ ਕਾਂਗਰਸ ਵੱਲੋਂ ਸ਼ੁਰੂ ਕੀਤਾ ਗਿਆ ਹੈ, ਇਹ ਕਾਬਲੇ ਤਾਰੀਫ ਹੈ ਅਤੇ ਅੱਜ ਸਮੂਹ ਕਾਂਗਰਸ ਇਕੱਠੀ ਹੋ ਕੇ ਇਹ ਖੁਸ਼ੀ ਮਨਾ ਰਹੀ ਹੈ। ਅੱਜ ਰਜਿੰਦਰ ਕੰਬੋਜ ਅਤੇ ਉਹਨਾਂ ਦੇ ਬੇਟੇ ਦੋਨਾਂ ਦਾ ਜਨਮ ਦਿਨ, ਦੋਵਾਂ ਨੂੰ ਵਧਾਈ ਦਿੱਤੀ ਜਾਂਦੀ ਹੈ ਅਤੇ ਇਸੇ ਤਰ੍ਹਾਂ ਇਹ ਲੜੀ ਅੱਗੇ ਚੱਲਦੀ ਰਹੇਗੀ। ਪਰਮਾਤਮਾ ਉਹਨਾਂ ਨੂੰ ਲੰਬੀ ਉਮਰ ਦੇਵੇ। ਇਸ ਮੌਕੇ ਬੋਲਦੇ ਹੋਏ ਪ੍ਰਧਾਨ ਮਦਨ ਲਾਲ ਵਡੇਰਾ ਅਤੇ ਗੋਲਡੀ ਝਾਂਬ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ।
ਇਸ ਗੱਲ ਦੀ ਖੁਸ਼ੀ ਮਨਾਈ ਜਾ ਰਹੀ ਹੈ?
ਅੱਜ ਸਾਡੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਸ਼੍ਰੀ ਰਜਿੰਦਰ ਕੰਬੋਜ ਜੀ ਦਾ ਜਨਮ ਦਿਨ ਮਨਾ ਰਹੇ ਹਾਂ ਅਸੀਂ ਤੇ ਸਾਰੀ ਖੁਸ਼ੀ ਅੱਜ ਸਾਰੇ ਇਕੱਠੇ ਹੋ ਕੇ ਆਏ ਨੇ ਜੀ। ਆਪ ਉਹਨਾਂ ਨੇ ਫੋਨ ਕੀਤੇ ਨੇ ਜੀ, ਇਹਨਾਂ ਨੂੰ ਖੁਸ਼ੀ ਸ਼ਾਮਲ ਹੋਣ ਵਾਸਤੇ ਸਾਰਿਆਂ ਨੂੰ ਬੁਲਾਇਆ ਗਿਆ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਬਾਕੀ ਲੋਕਾਂ ਨੂੰ?
ਬਸ ਖੁਸ਼ੀ ਜਿਹੜੀ ਜਦੋਂ ਕਿਸੇ ਦਾ ਜਨਮ ਦਿਨ ਹੁੰਦਾ ਹੈ, ਅਸੀਂ ਲਗਭਗ ਸਾਰੇ ਹੀ ਅਹ, ਬੰਦਿਆਂ ਦੇ ਕੇਕ ਕੱਟਦੇ ਹਾਂ ਜੀ। ਇਹਨਾਂ ਦੀ ਵਾਰੀ ਅਸੀਂ ਕੇਕ ਕੱਟਿਆ ਜੀ। ਉਹ ਖੁਸ਼ੀ ਹੈ ਵੀ ਇਹਨਾਂ ਦੀ ਬੇਟਾ ਦਾ ਜਨਮ ਦਿਨ ਵੀ ਅੱਜ ਹੈਗਾ ਜੀ, ਤੇ ਉਹ ਕੇਕ ਅਸੀਂ ਉਹਨਾਂ ਘਰੇ ਜਾ ਕੇ ਕੱਟਾਂਗੇ ਜੀ, ਬੱਚਿਆਂ ਦੇ ਪਰਿਵਾਰ ਦੇ ਸਾਹਮਣੇ।
ਹਾਂਜੀ ਐਮਸੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਮੈਂ ਰਜਿੰਦਰ ਕੰਬੋਜ, ਵਾਈਸ ਪ੍ਰੈਜ਼ੀਡੈਂਟ ਜ਼ਿਲ੍ਹਾ ਕਾਂਗਰਸ ਫਾਜ਼ਿਲਕਾ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹਨਾ ਔਰ ਸਾਰੇ ਇੱਥੇ ਪਹੁੰਚੇ ਹੋਏ ਸਾਡੇ ਜਿੰਨੇ ਸੱਜਣ ਨੇ ਤੇ ਸਾਰੇ ਅਹੁਦੇਦਾਰ ਨੇ, ਉਹਨਾਂ ਨੂੰ ਵੀ ਵਧਾਈ ਦੇਣਾ ਚਾਹਨਾ। ਇਹ ਜੋ ਇਹਨਾਂ ਨੇ, ਸਾਡੇ ਬਲਾਕ ਪ੍ਰੈਜ਼ੀਡੈਂਟ ਨੇ ਇਹ ਰੀਤ ਚਲਾਈ ਹੈ, ਬਹੁਤ ਵਧੀਆ ਰੀਤ ਹੈ ਔਰ ਸਾਰਿਆਂ ਦੇ ਘਰੇ ਖੁਸ਼ੀ ਦੇ ਟਾਈਮ ਤੇ ਪਹੁੰਚਦੇ ਹੈ ਤੇ ਇਹ ਚੱਲਦਾ ਰਹੇਗਾ, ਇਹਨਾਂ ਵੱਲੋਂ ਮੈਂ ਵੀ ਆਸ਼ਵਾਸਨ ਦਿਲਾਨਾ ਔਰ ਰਜਿੰਦਰ ਜੀ ਨੂੰ ਦਿਨ ਦੁਗਣੀ ਚਾਰ ਰਾਤ ਚੌਗੁਣੀ ਤਰੱਕੀ ਦਿੱਤੀ ਜਾਵੇ।
ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਰਜਿੰਦਰ ਕੰਬੋਜ ਜੀ ਦੇ ਜਨਮ ਤੇ ਉਹਨਾਂ ਦੇ ਦੁਕਾਨ ਤੇ ਪਹੁੰਚੇ ਹਾਂ। ਸਾਰੇ ਕਾਂਗਰਸੀ ਸਾਡੇ ਇਕੱਠੇ ਹੋਏ ਨੇ ਉਹਨਾਂ ਨੂੰ ਵਧਾਈ ਦੇਣ ਵਾਸਤੇ। ਅਸੀਂ ਇਹ ਪ੍ਰਮਾਤਮਾ ਅੱਗੇ ਬੇਨਤੀ ਕਰਦੇ ਹਾਂ, ਇਹਨਾਂ ਨੂੰ ਜ਼ਿਆਦਾ ਉਮਰ ਦੇਵੇ ਤੇ ਤਰੱਕੀਆਂ ਬਖਸ਼ੇ, ਇਹੋ ਸਾਡੀ ਗੱਲ।
ਅੱਜ ਅਸੀਂ ਮੇਰੇ ਵੱਡੇ ਵੀਰ ਰਜਿੰਦਰ ਕੰਬੋਜ ਦਾ ਜਨਮ ਦਿਨ ਮਨਾਇਆ ਹੈ ਜੀ। ਪਰਮਾਤਮਾ ਇਹਨਾਂ ਨੂੰ ਬਹੁਤ ਤਰੱਕੀ ਬਖਸ਼ੇ, ਉਮਰਾਂ ਲੰਬੀਆਂ ਕਰੇ। ਐਸੇ ਤਰ੍ਹਾਂ ਅਸੀਂ ਸਾਰਾ ਕਾਂਗਰਸ ਪਾਰਟੀ ਦਾ ਸਾਰਾ ਪਰਿਵਾਰ ਅਸੀਂ ਇਕੱਠੇ ਰਹੀਏ ਤੇ ਅਸੀਂ ਖੁਸ਼ੀਆਂ ਮਨਾਉਂਦੇ ਰਹੀਏ।
ਸ਼੍ਰੀ ਰਜਿੰਦਰ ਕੰਬੋਜ ਦਾ ਜਨਮ ਦਿਨ ਹੈ ਜੀ। ਅੱਜ ਪੂਰੀ ਬਲਾਕ ਕਾਂ- ਕਾਂਗਰਸ ਦੀ ਟੀਮ ਅ, ਉਹਨਾਂ ਦੀ ਸ਼ਾਪ ਤੇ ਉਹਨਾਂ ਦੁਆਰਾ ਬੁਲਾਇਆ ਗਿਆ ਸੀ ਤੇ ਅੱਜ ਖੁਸ਼ੀਆਂ ਉਹਨਾਂ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਹੋਰ ਖੁਸ਼ੀ ਦੀ ਗੱਲ ਹੈ, ਸਾਡੇ ਜਿਹੜੇ ਪੰਜਾਬ ਦੇ ਪ੍ਰਭਾਰੀ ਆ ਬਘੇਲ ਸਾਹਿਬ, ਉਹਨਾਂ ਦਾ ਵੀ ਅੱਜ ਜਨਮ ਦਿਨ ਹੈ ਤੇ ਉਹਨਾਂ ਨੂੰ ਇੱਕ ਪੂਰੀ ਬਲਾਕ ਕਾਂਗਰਸ ਵੱਲੋਂ ਬਹੁਤ
ਹਾਂਜੀ ਰਜਿੰਦਰ ਜੀ, ਕਿਸ ਗੱਲ ਨੂੰ ਲੈ ਕੇ ਰੌਣਕਾਂ ਲੱਗੀਆਂ ਤੇ ਵਧਾਈਆਂ ਮਿਲ ਰਹੀਆਂ?
ਅੱਜ ਮੇਰਾ ਜਨਮ ਦਿਨ ਹੈ, ਇਸ ਕਰਕੇ ਸਾਡੇ ਸਾਰੇ ਬਲਾਕ ਪ੍ਰਧਾਨ ਦਿਹਾਤੀ ਵੀ, ਬਲਾਕ ਪ੍ਰਧਾਨ ਸਾਡੇ ਸ਼ਹਿਰੀ ਵੀ ਤੇ ਸਾਰੀ ਸਮੁੱਚੀ ਕਾਂਗਰਸ ਲੀਡਰਸ਼ਿਪ ਅੱਜ ਜਿਹੜਾ ਮੇਰਾ ਜਨਮ ਦਿਨ ਮਨਾਉਣ ਲਈ ਤੇ ਮੇਰੇ ਇਸ ਦਿਨ ਨੂੰ ਖਾਸ ਮਨਾਉਣ ਲਈ ਮੇਰੀ ਦੁਕਾਨ ਤੇ ਪਹੁੰਚੇ ਨੇ। ਮੈਂ ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਮੈਨੂੰ ਮਾਣ ਬਖਸ਼ਿਆ ਹੈ, ਜਿਹਦੇ ਵਿੱਚ ਸਾਰੀ ਕਾਂਗਰਸ ਦੀ ਲੀਡਰਸ਼ਿਪ, ਸਮੁੱਚੇ ਵਰਕਰ ਸਾਥੀ ਜਿਹੜਾ ਇਹ ਮੇਰਾ ਦਿਨ ਸਪੈਸ਼ਲ ਬਣਾਉਣ ਵਾਸਤੇ ਆਏ ਆ।
ਤੇ ਇਹ ਇਹ ਇਸ ਨਾਲ ਕੀ ਫਰਕ ਪੈਂਦਾ ਹੈ ਕਾਂਗਰਸ?
ਦੇਖੋ, ਕਾਂਗਰਸ ਪਾਰਟੀ ਨੂੰ ਇਕਜੁੱਟਤਾ ਹੈ ਜਿਹੜੇ ਇਹਨਾਂ ਨੂੰ ਸਾਡੇ ਐਮਪੀ ਸਾਹਿਬ ਨੇ ਤੇ ਸਾਡੇ ਐਮਐਲਏ ਸਾਹਿਬ ਜਿਹੜੇ ਐਕਸ ਐਮਐਲਏ ਦਵਿੰਦਰ ਘੁਬਾਇਆ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੇ ਸੰਦੇਸ਼ ਤੇ ਇਹ ਸਾਰੀ ਸਾਡੀ ਸਮੁੱਚੀ ਲੀਡਰਸ਼ਿਪ ਪਹੁੰਚੀ ਹੈ। ਅਸੀਂ ਇਹ ਜ਼ਿਲ੍ਹਾ ਜਿਹੜਾ ਜਨਮ ਦਿਨ ਮਨਾਉਣਾ ਕੋਈ ਆਪਾਂ ਮੰਨ ਲੈਂਦੇ ਹਾਂ ਵੀ ਕੋਈ ਐਡੀ ਵੱਡੀ ਗੱਲ ਨਹੀਂ, ਪਰ ਪਰੰਤੂ ਇਹਦੇ ਤੇ ਇਹ ਜਾਂਦਾ ਸੰਦੇਸ਼ ਵੀ ਇਕਜੁੱਟ ਹੋ ਕੇ ਅਸੀਂ ਕੰਮ ਕਰ ਰਹੇ ਹਾਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਹਰ ਵਰਕਰ ਦਾ ਹੀ ਅਸੀਂ ਇਸੇ ਤਰ੍ਹਾਂ ਮਨਾਈਏ ਤੇ ਸਾਰਿਆਂ ਨੂੰ ਇੱਜ਼ਤ ਮਾਣ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।